ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ Sahib Sach Tv ਤੇ। ਅੱਜ ਦੀ ਘਟਨਾ ਇੱਕ ਧੋਖੇਬਾਜ਼ ਦੋਸਤ ਦੇ ਨਾਲ ਸੰਬੰਧਿਤ ਘਟਨਾ ਹੈ। ਇੱਕ ਧੋਖਾ ਆਪਣੇ ਹੀ ਦੋਸਤ ਦੇ ਨਾਲ ਕੀਤਾ, ਉਹ ਵੀ ਇੱਕ ਪੈਸੇ ਦੇ ਲਈ। 4 ਕਰੋੜ ਦੇ ਬੀਮੇ ਦੇ ਲਈ ਆਪਣੀ ਫਰਜ਼ੀ ਮੌਤ ਦੀ ਰਚੀ ਕਹਾਣੀ। ਇਹ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਪੰਜਾਬ ਤੋਂ ਕਤਲ ਦਾ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ, ਜਿੱਥੇ ਬੀਮੇ ਦੇ ਪੈਸੇ ਲਈ ਇੱਕ ਵਿਅਕਤੀ ਨੇ ਆਪਣੇ ਦੋਸਤ ਦਾ ਕਤਲ ਕਰ ਦਿੱਤਾ। ਉਸਨੇ ਯੋਜਨਾ ਬਣਾਈ ਸੀ ਕਿ ਉਹ ਆਪਣੇ ਦੋਸਤ ਨੂੰ ਮਾਰ ਕੇ ਉਸ ਦੀ ਫਰਜ਼ੀ ਮੌਤ ਦੀ ਕਹਾਣੀ ਰਚ ਲਵੇਗਾ ਤੇ ਉਸ ਨੂੰ ਟਰਮ ਇੰਸ਼ੋਰੈਂਸ ਲਈ 4 ਕਰੋੜ ਰੁਪਏ ਮਿਲਣਗੇ। ਪੁਲਿਸ ਨੇ ਇਸ ਪੂਰੇ ਮਾਮਲੇ ਦਾ ਖੁਲਾਸਾ ਕੀਤਾ। ਪੁਲਿਸ ਨੇ ਦੱਸਿਆ ਕਿ ਦੋਸ਼ੀ ਕਾਰੋਬਾਰੀ ਘਾਟੇ 'ਚ ਚੱਲ ਰਿਹਾ ਸੀ, ਉਹ ਕਾਰੋਬਾਰ ਕਰਦਾ ਸੀ, ਉਹ ਘਾਟੇ ਦੇ ਵਿੱਚ ਚੱਲ ਰਿਹਾ ਸੀ, ਜਿਸ ਕਾਰਨ ਉਸਨੇ ਇਹ ਸਾਰੀ ਯੋਜਨਾ ਤਿਆਰ ਕੀਤੀ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਗੁਰਪ੍ਰੀਤ ਦੇ ਕਾਰੋਬਾਰ ਨੂੰ ਲਗਾਤਾਰ ਘਾਟਾ ਪੈ ਰਿਹਾ ਸੀ, ਜਿਸ ਕਾਰਨ ਉਹ ਪਰੇਸ਼ਾਨੀ ਦੇ ਵਿੱਚ ਰਹਿੰਦਾ ਸੀ। ਇਸ ਤੋਂ ਬਾਅਦ ਉਸਨੇ ਆਪਣੀ ਪਤਨੀ ਅਤੇ 4 ਹੋਰ ਲੋਕਾਂ ਦੇ ਨਾਲ ਮਿਲ ਕੇ 4 ਕਰੋੜ ਰੁਪਏ ਦਾ ਬੀਮਾ ਕਲੇਮ ਕਰਨ ਦੀ ਯੋਜਨਾ ਤਿਆਰ ਕਰ ਲਈ, ਜਿਸ ਵਿੱਚ ਉਹਨਾਂ ਨੇ ਇਹ ਤੈਅ ਕੀਤਾ ਕਿ ਉਹ ਆਪਣੇ ਦੋਸਤ ਸੁਖਜੀਤ ਦਾ ਕਤਲ ਕਰਕੇ ਉਸ ਦੀ ਮੌਤ ਦੀ ਝੂਠੀ ਕਹਾਣੀ ਰਚ ਦੇਵੇਗਾ ਅਤੇ ਉਸ ਤੋਂ ਬਾਅਦ ਪਰਿਵਾਰ ਬੀਮੇ ਦੀ ਰਕਮ ਕਲੇਮ ਕਰੇਗਾ। ਸੁਖਜੀਤ ਸਿੰਘ ਜਿਹੜਾ ਉਸਦਾ ਦੋਸਤ ਸੀ, ਉਸ ਦੇ ਨਾਲ ਮੁਲਜ਼ਮ ਗੁਰਪ੍ਰੀਤ ਦੀ ਜਿਹੜੀ ਹੈ ਦੋਸਤੀ ਕੋਈ ਬਹੁਤ ਹੀ ਪੁਰਾਣੀ ਨਹੀਂ ਸੀ। ਉਸ ਨੂੰ ਨਿਸ਼ਾਨਾ ਬਣਾਉਣ ਦੇ ਲਈ ਉਸਨੇ ਚੁਣਿਆ ਸੀ, ਜਿਸ ਤੋਂ ਬਾਅਦ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਉਸ ਨਾਲ ਦੋਸਤੀ ਕੀਤੀ, ਕਿਉਂਕਿ ਉਹ ਜਿਹੜਾ ਉਸਦਾ ਦੋਸਤ ਸੀ ਉਹ ਕੱਦ ਦੇ ਵਿੱਚ ਬਿਲਕੁਲ ਗੁਰਪ੍ਰੀਤ ਵਰਗਾ ਹੀ ਲੱਗ ਰਿਹਾ ਸੀ। ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਕਿ ਬਿਲਕੁਲ ਪਤਾ ਇੱਕੋ ਜਿਹਾ ਹੈ ਦੋਸਤ, ਸ਼ਕਲ ਹੈ ਇੱਕੋ ਜਿਹੀ ਹੈ, ਜਿਹੜਾ ਉਹਨਾਂ ਦਾ ਕੱਦ ਕਾਠ ਹੈ ਤੇ ਬਿਲਕੁਲ ਹੀ ਪਤਾ ਨਹੀਂ ਲੱਗੇਗਾ। ਅਸੀਂ ਇਸ ਤਰ੍ਹਾਂ ਕਰਕੇ ਜਿਹੜਾ ਉਸ ਦਾ ਕਤਲ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਟਿਕਾਣੇ ਲਾ ਦੇਵਾਂਗੇ। ਸੁਖਜੀਤ ਸਿੰਘ 19 ਜੂਨ ਨੂੰ ਲਾਪਤਾ ਹੋ ਗਿਆ ਸੀ, ਜਿਸ ਦੀ ਪਤਨੀ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਇਸ ਤੋਂ ਬਾਅਦ ਪੁਲਿਸ ਸੁਖਜੀਤ ਦੀ ਬਾਈਕ ਅਤੇ ਚੱਪਲਾਂ ਪਟਿਆਲਾ ਰੋਡ ਤੇ ਇੱਕ ਨਹਿਰ ਦੇ ਕੋਲ ਪਈਆਂ ਉਹਨਾਂ ਨੂੰ ਮਿਲ ਗਈਆਂ। ਪਹਿਲਾਂ ਤਾਂ ਮਾਮਲੇ ਨੂੰ ਖੁਦਕੁਸ਼ੀ ਦੀ ਨਜ਼ਰ ਤੋਂ ਦੇਖਿਆ ਜਾ ਰਿਹਾ ਸੀ, ਪਰ ਜਦੋਂ ਮ੍ਰਿਤਕ ਦੀ ਪਤਨੀ ਨੇ ਪੁਲਿਸ ਨੂੰ ਗੁਰਪ੍ਰੀਤ ਨਾਲ ਆਪਣੀ ਦੋਸਤੀ ਬਾਰੇ ਦੱਸਿਆ ਤਾਂ ਪੁਲਿਸ ਉਸਦੇ ਘਰ ਪਹੁੰਚ ਗਈ। ਪੁੱਛਗਿੱਛ ਦੌਰਾਨ ਪਰਿਵਾਰ ਨੇ ਦੱਸਿਆ ਕਿ ਗੁਰਪ੍ਰੀਤ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ।
ਫਿਰ ਪੁਲਿਸ ਨੂੰ ਇੱਥੇ ਸ਼ੱਕ ਹੋਇਆ ਕਿ ਮਾਮਲੇ ਦੀ ਜਾਂਚ ਤੇਜ਼ ਕਰ ਦਿੱਤੀ ਉਹਨਾਂ ਨੇ। ਫਿਰ ਗੁਰਪ੍ਰੀਤ ਦੇ ਪਰਿਵਾਰ ਤੋਂ ਸਖਤੀ ਨਾਲ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਗੁਰਪ੍ਰੀਤ ਤਾਂ ਜਿੰਦਾ ਹੈ ਅਤੇ ਉਸਨੇ 4 ਕਰੋੜ ਦੇ ਬੀਮੇ ਦੇ ਲਈ ਇਹ ਸਾਰੀ ਕਹਾਣੀ ਰਚੀ ਸੀ। ਪੁਲਿਸ ਨੂੰ ਪਤਾ ਲੱਗਾ ਕਿ ਇਸ ਵਿੱਚ ਉਸਦੀ ਪਤਨੀ ਅਤੇ ਚਾਰ ਹੋਰ ਲੋਕ ਉਹਦੇ ਨਾਲ ਸ਼ਾਮਲ ਸਨ। ਮੁਲਜ਼ਮ ਨੇ ਦੱਸਿਆ ਕਿ ਸੁਖਜੀਤ ਦੇ ਜਿਹੜੀ ਡਰਿੰਕ ਸੀ, ਉਹਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਕੇ ਉਹਦਾ ਮੂੰਹ ਟਰੱਕ ਵੱਲੋਂ ਕੁਚਲ ਦਿੱਤਾ ਗਿਆ, ਜਿਸ ਕਾਰਨ ਉਸਦੀ ਪਛਾਣ ਨਹੀਂ ਹੋ ਸਕੀ ਤੇ ਕਾਤਲ ਇੰਨਾ ਚਿਰ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਚੇ ਰਹੇ। ਇੱਕ 4 ਕਰੋੜ ਰੁਪਈਏ ਦੇ ਲਈ ਉਹਨਾਂ ਨੇ ਇਹ ਫਰਜ਼ੀ ਜਿਹੜੀ ਘਟਨਾ ਬਣਾਈ ਤੇ ਉਹਨਾਂ ਨੇ ਉਸ ਆਪਣੇ ਦੋਸਤ ਦਾ ਕਤਲ ਕਰ ਦਿੱਤਾ।